ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਦੇਖੋ ਕਿਸੇ ਬੰਦੇ ਨੂੰ, ਕਿਸੇ ਸਰੀਰ ਨੂੰ ਰੋਗ ਲੱਗ ਜਾਵੇ ਤੇ ਉਹ ਕਿਸੇ ਚੰਗੇ ਸਿਆਣੇ ਡਾਕਟਰ, ਵੈਦ, ਹਕੀਮ ਨੂੰ ਨਾ ਦਿਖਾਈਏ ਤੇ ਰੋਗ ਰੋਜ਼ ਵਧੀ ਜਾਂਦਾ ਹੈ, ਵਧੀ ਜਾਂਦਾ ਹੈ। ਜਿੰਨਾ ਚਿਰ ਸਿਆਣੇ ਵੈਦ ਹਕੀਮ ਨੂੰ ਉਹ ਰੋਗ ਜਾ ਕੇ ਦਿਖਾਉਂਦੇ ਨਹੀਂ, ਉਹ ਸੁਚੱਜੇ ਢੰਗ ਨਾਲ ਉਹਦਾ ਉਪਚਾਰ ਇਲਾਜ ਨਹੀਂ ਕਰਦਾ, ਦਵਾਈ ਦਾਰੂ ਨਹੀਂ ਦਿੰਦਾ, ਓਨਾ ਚਿਰ ਉਹ ਰੋਗ ਦੂਰ ਨਹੀਂ ਹੁੰਦਾ। ਬਿਨ ਉਪਜਾ ਉਪਚਾਰ ਛਿਨ ਛਿਨ ਹੋਏ ਅਸਾਧ ਜੀ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਬਈ ਬਿਨਾਂ ਇਲਾਜ ਤੋਂ, ਬਿਨਾਂ ਦਵਾਈ ਤੋਂ, ਬਿਨਾਂ ਦਾਰੂ ਤੋਂ ਉਹ ਰੋਗ ਜਿਹੜਾ ਹੈ ਅਸਾਧ ਰੋਗ ਹੋ ਜਾਂਦਾ ਹੈ। ਅਸਾਧ ਰੋਗ ਕਹਿੰਦੇ ਆ ਜਿਹਦੇ ਤੇ ਕੋਈ ਦਵਾਈ ਕੰਮ ਨਾ ਕਰੇ, ਕੋਈ ਢੰਗ ਕੰਮ ਨਾ ਕਰੇ, ਕੋਈ ਤਰੀਕਾ ਕੰਮ ਨਾ ਕਰੇ। ਦਵਾਈਆਂ ਦੀ, ਵੈਦਾਂ ਦੀ, ਡਾਕਟਰਾਂ ਦੀ, ਹਕੀਮਾਂ ਦੀ ਮਾਰ ਚੋਂ ਬਾਹਰ ਨਿਕਲ ਜਾਵੇ, ਅੱਗੇ ਚਲਾ ਜਾਵੇ, ਉਹਨਾਂ ਦੇ ਵੱਸ ਦੀ ਗੱਲ ਨਾ ਰਹੇ, ਉਹਨਾਂ ਦੀ ਵਾਹੂ ਪੇਸ਼ ਨਾ ਜਾਏ। ਫਿਰ ਜਦੋਂ ਜਵਾਬ ਦੇ ਦਿੰਦੇ ਆ, ਕਹਿੰਦੇ ਹੁਣ ਤਾਂ ਰੱਬ ਹੀ ਕੋਈ ਕਾਰਨਾਮਾ ਕਰੇ, ਕੋਈ ਕੌਤਕ ਵਰਤਾਏ ਤਾਂ ਬਚ ਸਕਦਾ ਹੈ, ਨਹੀਂ ਤੇ ਕਿਸੇ ਦੇ ਬਚਾਇਆ ਨਹੀਂ। ਉਹਨੂੰ ਅਸਾਧ ਰੋਗ ਕਹਿੰਦੇ ਆ, ਵੀ ਨਾ ਸਾਧਿਆ ਜਾਣ ਵਾਲਾ, ਨਾ ਵੱਸ ਆਉਣ ਵਾਲਾ। ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਸੰਸਾਰ ਦੇ ਅੰਦਰ ਰਹਿ ਕੇ ਜੀਵ ਨੂੰ ਰੋਗ ਲੱਗਿਆ ਹੈ ਤੇ ਜਿੰਨਾ ਚਿਰ ਰੋਗੀ ਨੂੰ ਇਹ ਪਤਾ ਨਹੀਂ ਲੱਗਦਾ ਕਿ ਮੈਂ ਰੋਗੀ ਹਾਂ, ਉਹਨੂੰ ਜਿੰਨਾ ਮਰਜ਼ੀ ਮੱਥਾ ਮਾਰੀ ਕਰੋ, ਸਮਝਾਵੋ, ਪ੍ਰਮਾਣ ਦਿਓ, ਐਗਜ਼ਾਮਪਲ ਦਿਓ, ਉਹ ਨਹੀਂ ਕਿਸੇ ਵੈਦ ਦੀ ਦਵਾਈ ਦਾ ਇਸਤੇਮਾਲ ਕਰੇਗਾ। ਅਗਰ ਤੁਸੀਂ ਚੰਗੀ ਦਵਾਈ ਲਿਆ ਵੀ ਦੇਵੋਗੇ, ਉਹ ਉਸ ਨੂੰ ਖਾਵੇਗਾ ਨਹੀਂ। ਉਹ ਕਦੇ ਇੱਧਰ ਕਦੇ ਉੱਧਰ ਸਿੱਟ ਦੇਵੇਗਾ, ਕਦੇ ਤੁਹਾਨੂੰ ਭੁਲੇਖਾ ਖਾਣ ਦਾ ਪਾ ਦੇਵੇਗਾ। ਉਹ ਖਾਏਗਾ ਨਹੀਂ। ਜਿੰਨਾ ਚਿਰ ਦਵਾਈ ਖਾਵੇਗਾ ਨਹੀਂ, ਉਹਦਾ ਰੋਗ ਦੂਰ ਨਹੀਂ ਹੋਣਾ। ਸੰਸਾਰ ਦੇ ਅੰਦਰ ਹਉਮੈ ਦਾ ਰੋਗ ਏ, ਸੰਸਾਰ ਦੇ ਜੀਵਾਂ ਨੂੰ ਸੰਸਾਰ ਦੇ ਵਿੱਚ ਰਹਿੰਦਿਆਂ ਬੇਅੰਤ ਪ੍ਰਕਾਰ ਦੇ ਰੋਗੀ ਨੇ। ਸੰਸਾਰ ਰੋਗਾਂ ਨਾਲ ਭਰਿਆ ਹੈ। ਬਦਕਿਸਮਤੀ ਇਹ ਹੈ ਕਿ ਬਹੁਤਾਤ ਅੰਦਰ ਵਿਰਲਿਆਂ ਨੂੰ ਛੱਡ ਕੇ ਬਹੁਤਾਤ ਅੰਦਰ ਜੀਵਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਰੋਗ ਹੈ, ਅਸੀਂ ਰੋਗੀ ਹਾਂ। ਇਸੇ ਕਰਕੇ ਨਾ ਇਹ ਵੈਦ ਕੋਲ ਜਾਣ, ਨਾ ਇਹ ਡਾਕਟਰ ਹਕੀਮ ਕੋਲ ਜਾਣ, ਨਾ ਇਹ ਉਹ ਦਾਰੂ ਦਵਾਈ ਦਾ ਇਸਤੇਮਾਲ ਕਰਨ ਜਿਹਦੇ ਨਾਲ ਰੋਗ ਕੱਟਿਆ ਜਾਣਾ ਹੈ, ਸੋਗ ਕੱਟਿਆ ਜਾਣਾ ਹੈ। ਜਿਹੜੇ ਵਿਰਲਿਆਂ ਨੂੰ ਪਤਾ ਲੱਗਾ ਹੈ ਬਈ ਮਨ ਰੋਗੀ ਹੈ, ਮਨ ਸੋਗੀ ਹੈ, ਇਹਦਾ ਰੋਗ ਦੁੱਖ ਦੁੱਖ ਦੂਰ ਤਦੋਂ ਹੋਣਾ ਹੈ ਜਦੋਂ ਦਵਾਈ ਦਾ ਇਸਤੇਮਾਲ ਕੀਤਾ। ਤੇ ਜਿਨ੍ਹਾਂ ਨੂੰ ਆਪਣੇ ਰੋਗ ਦਾ ਪਤਾ ਲੱਗ ਗਿਆ, ਜਦੋਂ ਤਨ ਵਿੱਚ ਰੋਗ ਪੈਦਾ ਹੋ ਜਾਵੇ ਤੇ ਰੋਗ ਦਾ ਸਾਨੂੰ ਪਤਾ ਲੱਗ ਜਾਏ, ਉਹ ਰੋਗ ਨੂੰ ਦੇਖ ਕੇ ਮਨ ਸੋਗ ਵਿੱਚ ਚਲਾ ਜਾਂਦਾ ਹੈ। ਕੀ ਬਣੇਗਾ, ਠੀਕ ਹੋਵੇਗਾ ਕਿ ਨਹੀਂ ਹੋਵੇਗਾ, ਮੈਂ ਪਹਿਲਾਂ ਜੈਸਾ ਹੋਵਾਂਗਾ ਕਿ ਨਹੀਂ ਹੋਵਾਂਗਾ, ਪਤਾ ਨਹੀਂ ਇਹ ਰੋਗ ਮੇਰੀ ਜਾਨ ਦਾ ਖਾਤਮਾ ਨਾ ਕਰ ਦੇਵੇ। ਮਨ ਵਿੱਚ ਸੋਗ ਏ, ਤਨ ਵਿੱਚ ਰੋਗ ਏ, ਮਨ ਵਿੱਚ ਸੋਗ ਏ। ਇੱਥੇ ਤਾਂ ਜਦੋਂ ਦੋਨੇ ਇੱਕੇ ਜਗ੍ਹਾ ਤੇ ਹੋਣਗੇ ਤੇ ਬਚੇਗਾ ਕਿਵੇਂ? ਮਨ ਵਿੱਚ ਹੀ ਰੋਗ ਏ, ਮਨ ਵਿੱਚ ਹੀ ਸੋਗ ਏ। ਮਨ ਨੂੰ ਹੀ ਦੁਰਾਚਾਰ ਦੇ, ਵਿਕਾਰਾਂ ਦੇ, ਬਦਫੈਲੀਆਂ ਦੇ, ਹਉਮੈ ਦੇ, ਹੰਕਾਰ ਦੇ ਰੋਗ ਲੱਗੇ ਹੋਏ ਨੇ। ਮਨ ਹੀ ਸੋਗ ਵਿੱਚ, ਪਰ ਦਵਾਈ ਦਾ ਇਸਤੇਮਾਲ ਕਰਨ ਲਈ ਤਿਆਰ ਨਹੀਂ ਹੈ, ਵੈਦ ਕੋਲ ਜਾਣ ਲਈ ਤਿਆਰ ਨਹੀਂ ਹੈ। ਜਿਨ੍ਹਾਂ ਨੂੰ ਵਿਰਲਿਆਂ ਨੂੰ ਇਹ ਪਤਾ ਲੱਗਾ ਹੈ, ਜਿਨ੍ਹਾਂ ਨੂੰ ਸਾਹਿਬ ਕਹਿੰਦੇ ਹੈ ਨ ਵਿਰਲੇ ਘਨੇ ਨਾਹੀ ਫੈਲ ਫੱਕੜ ਸੰਸਾਰ, ਉਹ ਵਿਰਲੇ ਕਈ ਕੇ, ਉਹ ਵਿਰਲੇ ਨੇ ਜਿਨ੍ਹਾਂ ਨੂੰ ਪਤਾ ਲੱਗ ਗਿਆ ਦਵਾਈ ਦਾ, ਤੇ ਇਹ ਪਤਾ ਲੱਗ ਗਿਆ ਵੈਦ ਦਾ, ਤੇ ਇਹ ਵੀ ਸਮਝ ਆ ਗਈ ਏ ਕਿ ਦੁਨੀਆ 'ਚ ਜਿੱਥੇ ਮਰਜ਼ੀ ਤੁਰੇ ਫਿਰੋ, ਇਸ ਰੋਗ ਦੀ ਦਵਾਈ ਮਿਲੇਗੀ ਤੇ ਕੇਵਲ ਐਸ ਵੈਦ ਕੋਲੋਂ ਮਿਲੇਗੀ।
ਉਸ ਵੈਦ ਨੂੰ ਮਹਾਰਾਜ ਨੇ ਗੁਰਬਾਣੀ ਦੇ ਅੰਦਰ ਬਚਨ ਕੀਤੇ, ਮੇਰਾ ਵੈਦ ਗੁਰੂ ਗੋਬਿੰਦਾ। ਉਹ ਪਰਿਪੂਰਨ ਪਰਮਾਤਮਾ ਜਿਹੜਾ ਧਰਤੀ ਦੀ ਪਾਲਣਾ ਕਰਕੇ ਪਰਵਰਸ਼ ਕਰਨ ਵਾਲਾ ਦਾਤਾ ਹੈ ਨਾ, ਉਹ ਮੇਰਾ ਵੈਦ ਹੈ। ਤੇ ਉਹ ਵੈਦ ਜਿਹੜਾ ਹੈ ਉਹ ਦੋਨੇ ਚੀਜ਼ਾਂ ਜਾਣਦਾ ਹੈ, ਔਰ ਪਹਿਲਾਂ ਰੋਗ ਵੇਖਦਾ ਹੈ, ਪਹਿਲਾਂ ਰੋਗ ਪਛਾਣਦਾ ਹੈ, ਫਿਰ ਦਾਰੂ ਦਿੰਦਾ, ਦਵਾਈ ਦਿੰਦਾ ਹੈ ਕਿ ਇਹਨੂੰ ਬਿਮਾਰੀ ਕਿਹੋ ਜਿਹੀ ਹੈ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਉਹ ਨਾਮ ਦਾਰੂ ਦਿੰਦਾ, ਨਾਮ ਦੀ ਦਵਾਈ ਦਿੰਦਾ ਹੈ। ਤੇ ਨਾਮ ਦੀ ਦਵਾਈ ਦੇ ਨਾਲ ਮਨ ਵਿੱਚੋਂ, ਹਿਰਦੇ ਵਿੱਚੋਂ ਰੋਗ ਖਤਮ ਹੋ ਜਾਂਦਾ ਹੈ ਤੇ ਜੀਵਨ ਦੇ ਵਿੱਚੋਂ, ਮਨ ਵਿੱਚੋਂ ਸੋਗ ਖਤਮ ਹੋ ਜਾਂਦਾ ਹੈ। ਉਹ ਦਵਾਈ ਕਿਹੜੀ ਆ? ਉਹ ਆ ਨਾਮ। ਤੇ ਸੰਸਾਰ ਨਿਰੰਕਾਰ ਤੋਂ ਜੁਦੇ ਹੋਣ ਕਰਕੇ, ਪਰੇ ਹੋਣ ਕਰਕੇ, ਪਰਮਾਤਮਾ ਨੂੰ ਭੁੱਲਣ ਕਰਕੇ, ਪਰਮਾਤਮਾ ਤੋਂ ਦੂਰ ਜਾਣ ਕਰਕੇ ਇਹ ਰੋਗਾਂ ਦਾ ਗਰਸਿਆ ਗਿਆ ਹੈ। ਮਹਾਰਾਜ ਬਚਨ ਕਰਦੇ ਆ, ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਸੰਸਾਰ ਰੋਗੀ ਏ ਤੇ ਨਾਮ ਦਾਰੂ ਏ, ਤੇ ਉਹ ਜੀਵ ਦੇ ਮੁਖ ਵਿੱਚ ਨਾਮ ਦਿੰਦਾ ਹੈ, ਬਾਣੀ ਦਿੰਦਾ ਹੈ। ਨਾਮ ਬਾਣੀ ਤੇ ਬਾਣੀ ਹੀ ਨਾਮ ਆ। ਉਹ ਮੁਖ ਵਿੱਚ ਨਾਮ ਦਿੰਦਾ, ਹਰ ਹਰ ਨਾਮ ਹਰ ਹਰ ਔਖਦ ਮੁਖ ਦੇਵੈ। ਹਰੀ ਦਾ ਨਾਮ ਰੂਪ ਔਸ਼ਧੀ ਮੁਖ ਵਿੱਚ ਦਿੰਦਾ ਹੈ। ਤਨ ਵਿੱਚੋਂ ਤਾਂ ਕੀ ਜਿਹੜੀ ਜਮਾਂ ਦੀ ਫਾਹੀ ਤੇਰੇ ਗਲ ਪੈਣ ਵਾਲੀ ਨਾ, ਤੇਰੇ ਕੀਤੇ ਹੋਏ ਕੁਕਰਮਾਂ ਦੇ ਕਾਰਨ ਉਹਨੂੰ ਵੀ ਕੱਟ ਦਿੰਦਾ ਹੈ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਉਹ ਨਾਮ ਮੁਖ ਚ ਦਿੰਦਾ ਹੈ। ਤੇ ਗੁਰੂ ਕਹਿੰਦਾ ਹੈ, ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜਪ, ਜਪੋ ਤ ਏਕੋ ਨਾਮਾ ਅਵਰ ਨਿਰਾਫਲ ਕਾਮਾ। ਗੁਰੂ ਆਵਾਜ਼ ਮਾਰ ਕੇ ਕਹਿੰਦੇ, ਜਪ ਮਨ ਸਤ ਨਾਮ, ਸਦਾ ਸਤ ਨਾਮ, ਉਹਦਾ ਸੱਚਾ ਨਾਮ ਜਪ। ਗੁਰੂ ਆਵਾਜ਼ ਮਾਰ ਕੇ ਕਹਿੰਦਾ ਹੈ, ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ, ਬਿਰਥਾ ਜਨਮ ਪੁਰਾਨੀ। ਬਾਣੀ ਨਹੀਂ ਪੜ੍ਹੀ, ਬਾਣੀ ਨਹੀਂ ਸੁਣੀ, ਤੇ ਰੋਗ ਕਿਵੇਂ ਦੂਰ ਹੋਣ? ਪਾਤਸ਼ਾਹ ਬਾਣੀ ਅੰਦਰ ਬਚਨ ਕਰਦੇ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਉਹ ਸੱਚੀ ਬਾਣੀ ਆ, ਅਕਾਲ ਦੀ ਬਾਣੀ ਆ, ਜਿਹੜੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸੱਚ ਵਖਾਨਾ। ਉਹ ਬਾਣੀ ਨੂੰ ਸੁਣਨ ਲਈ, ਬਾਣੀ ਨੂੰ ਪੜ੍ਹਨ ਲਈ ਆਇਆ ਹੈ। ਤੇ ਤੇਰਾ ਦਾਤਾ, ਤੇਰਾ ਗੁਰੂ ਹੋਰ ਨਹੀਂ ਜਿਹਨੇ ਤੈਨੂੰ ਉਹ ਬਾਣੀ ਰੂਪ ਹੋ ਕੇ ਤੇਰੇ ਰੋਗ ਕੱਟਣੇ ਆ, ਤੈਨੂੰ ਖੁਸ਼ਹਾਲੀ ਬਖਸ਼ਿਸ਼ ਕਰਨੀ ਹੈ, ਖੇੜੇ ਬਖਸ਼ਿਸ਼ ਕਰਨੇ ਆ। ਉਹ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਗੁਰੂ ਪਾਰ ਉਤਾਰਾ ਕਰਦਾ ਹੈ ਜਦੋਂ ਬਾਣੀ ਪੜ੍ਹਦਾ ਹੋਇਆ, ਬਾਣੀ ਸੁਣਦਾ ਹੋਇਆ, ਬਾਣੀ ਹਿਰਦੇ ਚ ਹੋਈ ਤੇ ਬਾਣੀ ਬਾਹਰੋਂ ਵਰਖਾ ਹੋ ਰਹੀ ਹੈ ਬੋਲਾਂ ਦੀ, ਤੇ ਆਪ ਗੁਰੂ ਕੋਲ ਬੈਠ ਕੇ ਉਹਦੇ ਵਿੱਚ ਭਿੱਜ ਰਿਹਾ ਹੈ। ਬਾਣੀ ਦੇ ਵਿੱਚ ਸਰੀਰ ਤੇ ਸਰੀਰ ਦੇ ਵਿੱਚ ਬਾਣੀ ਹੈ, ਅੰਦਰ ਬਾਣੀ ਬਾਹਰ ਬਾਣੀ ਹੈ, ਗੁਰਬਾਣੀ ਰੂਪ ਹੋ ਗਿਆ। ਫਿਰ ਦੁੱਖ ਰੋਗ ਕੋਈ ਰਹੇਗਾ ਨਹੀਂ। ਜੈਸੇ ਰੋਗ ਰੋਗੀ ਕੋ ਦਿਖਾਈਏ ਨਾ ਵੈਦ ਪਹਿ, ਕਹਿੰਦੇ ਜਿਸ ਤਰ੍ਹਾਂ ਵੈਦ ਦੇ ਕੋਲ ਰੋਗੀ ਦਾ ਰੋਗ ਨਾ ਵਿਖਾਈਏ, ਜਾ ਕੇ ਬਿਮਾਰੀ ਦਸੀਏ ਨਾ, ਤੇ ਵੈਦ ਹੁਣ ਕੀ ਕਰੇ? ਕੋਈ ਕਹੇ ਬਈ ਡਾਕਟਰ ਬਥੇਰੇ ਨੇ, ਮੌਤਾਂ ਹੋਈ ਜਾਂਦੀਆਂ, ਰੋਗ ਵਧੀ ਜਾਂਦੇ ਨੇ, ਉਹਨਾਂ ਦੇ ਮੁਤੱਲਕ ਨਹੀਂ ਜੀਵਨ ਚੱਲਦਾ ਪਿਆ, ਉਹਨਾਂ ਦੇ ਮੁਤੱਲਕ ਨਹੀਂ ਪਰਹੇਜ਼ ਹੁੰਦਾ ਪਿਆ, ਉਹਨਾਂ ਦੇ ਮੁਤੱਲਕ ਨਹੀਂ ਦਵਾਈ ਦਾ ਇਸਤੇਮਾਲ ਹੁੰਦਾ ਪਿਆ। ਜੀਵਾਂ ਅੰਦਰ ਦੁੱਖ ਤਾਂ ਨੇ ਗੁਰੂ ਦੇ ਮੁਤੱਲਕ ਨਹੀਂ ਚੱਲ ਰਹੇ, ਗੁਰੂ ਦੇ ਕਹੇ ਅਨੁਸਾਰ ਨਹੀਂ ਕਰ ਰਹੇ, ਜਪ ਨਹੀਂ ਰਹੇ, ਜੁੜ ਨਹੀਂ ਰਹੇ ਗੁਰੂ ਦੇ ਮਾਰਗ ਤੇ, ਧਰਮ ਦੇ ਮਾਰਗ ਤੇ, ਰੱਬ ਦੇ ਮਾਰਗ ਤੇ, ਵਾਹਿਗੁਰੂ ਦੇ ਮਾਰਗ ਤੇ ਮਨ ਕਰਕੇ ਤੁਰ ਨਹੀਂ ਰਹੇ, ਮਨ ਕਰਕੇ ਜੁੜ ਨਹੀਂ ਰਹੇ, ਟੁੱਟੇ ਹੋਏ ਨੇ, ਤਾਂ ਮਨ ਵਿਆਕੁਲ ਹੈ।
ਤਾਂ ਮਨ ਦੀ ਵਿਆਕੁਲਤਾ ਦਿਨ ਬਾਅਦ ਦਿਨ ਵੱਧਦੀ ਜਾਂਦੀ ਏ। ਕਹਿੰਦੇ ਬਿਨ ਉਪਚਾਰ, ਬਿਨਾਂ ਇਲਾਜ ਕੀਤੇ ਤੋਂ ਛਿਨ ਛਿਨ ਹਰ ਪਲਕ ਝਮਕਣ ਦੇ ਸਮੇਂ ਵਿੱਚ ਹੋਏ ਆਸਾਧ ਜੀ, ਇਹ ਸਾਧਿਆ ਨਹੀਂ ਜਾਣਾ, ਰੋਗ ਵੱਧਦਾ ਜਾਣਾ ਹੈ, ਰੋਗ ਵੱਧਦਾ ਜਾਣਾ। ਜਿਵੇਂ ਵਧਿਆ ਹੋਇਆ ਰੋਗ ਇੱਕ ਦਿਨ ਮੌਤ ਦਾ ਕਾਰਨ ਬਣਦਾ ਹੈ। ਤੇਰੇ ਇਹ ਅੰਦਰ ਦੇ ਵਧੇ ਹੋਏ ਵਿਕਾਰ, ਵਧੇ ਹੋਏ ਦੁਰਵਿਚਾਰ, ਵਧੀ ਹੋਈ ਮਨਮਤ, ਵਧੀ ਹੋਈ ਈਰਖਾ, ਵਧੀ ਹੋਈ ਨਿੰਦਿਆ ਗੁਰੂ ਤੋਂ ਤੈਨੂੰ ਕੋਹਾਂ ਦੂਰ ਲਿਜਾ ਕੇ ਦੋਜ਼ਖ ਦੇ ਵਿੱਚ ਲਿਜਾ ਸੱਟੇਗੀ, ਆਵਾਗਮਨ ਵਿੱਚ ਲਿਜਾ ਸੱਟੇਗੀ, ਇਦੋਂ ਭਾਰੀ ਦੁੱਖਾਂ ਵਿੱਚ ਲਿਜਾ ਸੱਟੇਗੀ। ਉਹਨਾਂ ਨੂੰ ਭੋਗੇਂਗਾ ਤੇ ਪਛਤਾਵੇਂਗਾ।